ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ। ਮੈਂ ਹਰਦੀਪ ਸਿੰਘ ਕੰਬੋਜ, ਜਨਰਲ ਸਕੱਤਰ BJP ਜ਼ਿਲ੍ਹਾ ਪਟਿਆਲਾ ਨਾਰਥ। ਭਾਰਤੀ ਜਨਤਾ ਪਾਰਟੀ ਵੱਲੋਂ ਜੋ ਮੈਂਬਰਸ਼ਿਪ ਮੁਹਿੰਮ ਬੜੀ ਪਿਛਲੇ 2 ਮਹੀਨਿਆਂ ਤੋਂ ਜਾਰੀ ਹੈ, ਉਹਦੇ ਤਹਿਤ ਅੱਜ ਪੂਰੇ ਪ੍ਰਦੇਸ਼ ਵਿੱਚ ਮੈਂਬਰਸ਼ਿਪ ਅਭਿਆਨ ਚਲਾਇਆ ਜਾ ਰਿਹਾ ਹੈ, ਜਿਸ ਤਹਿਤ ਵਿਧਾਨ ਸਭਾ ਹਲਕਾ ਸਨੌਰ ਦੇ ਮੰਡਲ ਸਨੌਰ ਵਿਖੇ ਅੱਜ ਡਾ.ਦਿਲਾਵਰ ਸਿੰਘ ਦੀ ਮੰਡਲ ਪ੍ਰਧਾਨ ਜੀ ਦੀ ਅਗਵਾਈ ਹੇਠ ਇੱਥੇ ਅਸੀਂ ਮੈਂਬਰਸ਼ਿਪ ਮੁਹਿੰਮ ਕਰਨ ਜਾ ਰਹੇ ਹਾਂ, ਸ਼ੁਰੂ ਕਰਨ ਜਾ ਰਹੇ ਹਾਂ। ਅਤੇ ਮੈਂ ਸਮੂਹ ਜਿਹੜੇ ਵਿਧਾਨ ਸਭਾ ਹਲਕਾ ਦੇ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਭਾਰਤੀ ਜਨਤਾ ਪਾਰਟੀ ਦੇ ਮੈਂਬਰ ਬਣਨ ਲਈ 8800002024 ਤੇ ਮਿਸ ਕਾਲ ਮਾਰ ਕੇ ਭਾਰਤੀ ਜਨਤਾ ਪਾਰਟੀ ਦੇ ਮੈਂਬਰ ਬਣੋ। ਤੇ ਹੋਰ ਵਧੇਰੇ ਜਾਣਕਾਰੀ ਲਈ ਸਾਡੇ ਜੋ ਸਨੌਰ ਦੇ ਸਾਰੇ BJP ਦੇ ਅਹੁਦੇਦਾਰ ਹਨ, ਕਰਮਜੀਤ ਸਿੰਘ ਜੀ, ਕਿਸਾਨ ਮੋਰਚਾ ਦੇ ਅਧਿਅਕਸ਼ ਡਾਕਟਰ ਸ਼ੰਕਰ ਲਾਲ ਜੀ ਤੇ ਦਾਸ, ਕਿਸੇ ਨੇ ਵੀ ਕੋਈ ਮੈਂਬਰ ਬਣਨਾ ਹੋਵੇ ਤਾਂ ਸਾਡੇ ਨਾਲ ਸੰਪਰਕ ਕੀਤਾ ਜਾ ਸਕਦਾ ਹੈ ਜਾਂ ਕੋਈ ਜਾਣਕਾਰੀ ਲੈਣੀ ਹੈ ਤਾਂ ਸਾਡੇ ਨਾਲ ਸੰਪਰਕ ਕਰਕੇ ਭਾਰਤੀ ਜਨਤਾ ਪਾਰਟੀ ਦਾ ਮੈਂਬਰ ਬਣਿਆ ਜਾ ਸਕਦਾ ਹੈ।